ਪਿਆਰੇ ਬੱਚਿਓ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਲਘੁਤਮਸਮਾਵਰਤਯ ਭਾਗ ਵਿਧੀ ਨਾਲ ਕਰਨ ਜਾ ਰਹੇ ਹਾਂ, L C M with division method. ਪਹਿਲਾ ਸਵਾਲ ਛੇ ਤੇ ਬਾਰਾਂ। ਛੇ ਤੇ ਬਾਰਾਂ ਦਾ ਅਸੀਂ ਲਘੁਤਮਸਮਾਵਰਤਕ ਭਾਗ ਵਿਧੀ ਦੁਆਰਾ ਪਤਾ ਕਰਨਾ ਹੈ। ਛੇ ਤੇ ਬਾਰਾਂ ਨੂੰ ਲਿਖ ਲਓ ਤੇ ਲਿਖਣ ਤੋਂ ਬਾਅਦ ਸਭ ਤੋਂ ਜਿਹੜੀ ਛੋਟੀ ਸੰਖਿਆ ਹੈ, ਦੋ ਤੋਂ ਆਪਾਂ ਸ਼ੁਰੂ ਕਰਾਂਗੇ, ਇੱਕ ਤੋਂ ਨਹੀਂ, ਦੋ ਤੋਂ ਸ਼ੁਰੂ ਕਰਾਂਗੇ ਅਭਾਜ ਸੰਖਿਆ, ਤੇ ਉਸ ਤੋਂ ਸ਼ੁਰੂ ਕਰਦੇ ਹੋਏ ਅਸੀਂ ਭਾਗ ਕਰਦੇ ਜਾਵਾਂਗੇ, ਉਦੋਂ ਤੱਕ ਭਾਗ ਕਰਦੇ ਜਾਵਾਂਗੇ ਜਦ ਤੱਕ ਸਾਡੇ ਪਾਸ ਅਖੀਰ ਵਿੱਚ ਇੱਕ ਨਹੀਂ ਆ ਜਾਂਦਾ। ਸਭ ਤੋਂ ਪਹਿਲਾਂ ਅਸੀਂ ਦੋ ਨਾਲ ਭਾਗ ਕਰਾਂਗੇ। ਛੇ ਨੂੰ ਦੋ ਨਾਲ ਭਾਗ ਕੀਤੀ ਤਿੰਨ, ਫਿਰ ਬਾਰਾਂ ਨੂੰ ਜਦੋਂ ਦੋ ਨਾਲ ਭਾਗ ਕਰਦੇ ਹਾਂ ਤਾਂ ਆ ਗਿਆ ਛੇ, ਦੋ ਛੇ ਬਾਰਾਂ। ਹੁਣ ਸਾਡੇ ਪਾਸ ਤਿੰਨ ਤੇ ਛੇ ਹੈ, ਦੋ ਨਾਲ ਕਰਾਂਗੇ ਕਿਉਂਕਿ ਹਜੇ ਛੇ ਜਿਹੜਾ ਹੈਗਾ ਦੋ ਨਾਲ ਡਿਵਾਈਡ ਹੋ ਜਾਂਦਾ ਹੈ। ਜਿਹੜਾ ਤਿੰਨ ਡਿਵਾਈਡ ਨਹੀਂ ਹੁੰਦਾ, ਭਾਗ ਨਹੀਂ ਹੁੰਦਾ, ਉਸ ਨੂੰ ਉਸੇ ਤਰ੍ਹਾਂ ਹੀ ਰੱਖਾਂਗੇ। ਜਿਵੇਂ ਦੋ, ਤਿੰਨ ਨੂੰ ਭਾਗ ਨਹੀਂ ਹੁੰਦਾ, ਇਸ ਨੂੰ ਉਸੇ ਤਰ੍ਹਾਂ ਹੀ ਆਪਾਂ ਨੀਚੇ ਲੈ ਕੇ ਆਵਾਂਗੇ ਨਿਚਲੇ ਸਟੈਪ 'ਚ। ਛੇ ਨੂੰ ਹੁਣ ਦੋ ਨਾਲ ਭਾਗ ਕਰਾਂਗੇ ਤੇ ਆ ਗਿਆ ਦੋ ਤੀਏ ਛੇ। ਹੁਣ ਦੋ ਨਾਲ ਡਿਵਾਈਡ ਨਹੀਂ ਹੋ ਸਕਦਾ, ਤਿੰਨ ਤਿੰਨ ਹੈ, ਤਿੰਨ ਨਾਲ ਡਿਵਾਈਡ ਹੋਏਗਾ। ਤਿੰਨ ਏਕਮ ਤਿੰਨ, ਤਿੰਨ ਏਕਮ ਤਿੰਨ, ਨੀਚੇ ਇੱਕ ਇੱਕ ਆ ਗਿਆ ਹੈ। ਇਸ ਤੋਂ ਅੱਗੇ ਆਪਾਂ ਨੇ ਨਹੀਂ ਕਰਨਾ ਕਿਉਂਕਿ ਜਦ ਤੱਕ ਇੱਕ ਇੱਕ ਨਹੀਂ ਆ ਜਾਂਦਾ ਉਦੋਂ ਤੱਕ ਆਪਾਂ ਨੇ ਡਿਵਾਈਡ ਕਰਨਾ ਹੁੰਦਾ ਹੈ। ਹੁਣ ਸਾਡੇ ਪਾਸ ਆ ਗਏ ਦੋ, ਦੋ, ਤਿੰਨ, ਤਾਂ ਛੇ ਅਤੇ ਬਾਰਾਂ ਦਾ ਲਘੁਤਮਸਮਾਵਰਤਕ ਹੈ ਦੋ ਗੁਣਾ ਦੋ ਗੁਣਾ ਤਿੰਨ। ਦੋ ਦੂਨੀ ਚਾਰ, ਚਾਰ ਨੂੰ ਫਿਰ ਤਿੰਨ ਨਾਲ ਕਰਾਂਗੇ ਗੁਣਾ, ਚਾਰ ਤੀਏ ਬਾਰਾਂ। ਛੇ ਅਤੇ ਬਾਰਾਂ ਦਾ ਲਘੁਤਮਸਮਾਵਰਤਕ ਹੈ ਬਾਰਾਂ। ਅਗਲਾ ਸਵਾਲ ਲੈਂਦੇ ਹਾਂ। ਅੱਠ, ਬਾਰਾਂ, ਚੌਵੀ ਦਾ ਲਘੁਤਮਸਮਾਵਰਤਕ ਭਾਗ ਦੀ ਵਿਧੀ ਦੁਆਰਾ ਪਤਾ ਕਰਨਾ। ਪਹਿਲੇ ਦੀ ਤਰ੍ਹਾਂ ਅਸੀਂ ਅੱਠ, ਬਾਰਾਂ, ਚੌਵੀ ਨੂੰ ਲਿਖ ਲਾਂਗੇ। ਹੁਣ ਸਟੈਪ ਵਾਈਜ਼ ਇਸ ਨੂੰ ਲੈਂਦੇ ਜਾਵਾਂਗੇ। ਸਭ ਤੋਂ ਪਹਿਲਾਂ ਦੋ ਨਾਲ ਕਰਾਂਗੇ। ਅੱਠ ਨੂੰ ਦੋ ਨਾਲ ਭਾਗ ਕੀਤੀ ਚਾਰ, ਫਿਰ ਬਾਰਾਂ ਨੂੰ ਦੋ ਨਾਲ ਭਾਗ ਕੀਤੀ ਛੇ, ਦੋ ਛੇ ਬਾਰਾਂ ਹੁੰਦਾ ਹੈ। ਚੌਵੀ ਨੂੰ ਜਦੋਂ ਦੋ ਨਾਲ ਭਾਗ ਕਰਦੇ ਹਾਂ ਤਾਂ ਆਨਸਰ ਆਉਂਦਾ ਆਪਣੇ ਪਾਸ ਬਾਰਾਂ, ਬਾਰਾਂ ਦੂਣਾ ਚੌਵੀ। ਹੁਣ ਅਗਲਾ ਸਟੈਪ ਲਵਾਂਗੇ, ਫਿਰ ਤੋਂ ਦੋ ਨਾਲ ਭਾਗ ਕਰਾਂਗੇ ਕਿਉਂਕਿ ਇਹ ਸਾਰੀਆਂ ਜਿਹੜੀਆਂ ਸੰਖਿਆਵਾਂ ਨੇ ਦੋ ਨਾਲ ਭਾਗ ਹੁੰਦੀਆਂ ਨੇ। ਦੋ ਦੂਣੀ ਚਾਰ, ਦੋ ਤੀਏ ਛੇ, ਦੋ ਛੇ ਬਾਰਾਂ।
ਫਿਰ ਤੋਂ ਅਗਲਾ ਸਟੈਪ, ਇੱਥੇ ਵੀ ਅਸੀਂ ਦੋ ਨਾਲ ਹੀ ਕਰਾਂਗੇ ਕਿਉਂਕਿ ਦੋ ਤੇ ਛੇ ਡਿਵਾਈਡ ਹੁੰਦੇ ਨੇ ਦੋ ਨਾਲ। ਦੋ ਏਕਮ ਦੋ, ਤਿੰਨ ਨਹੀਂ ਡਿਵਾਈਡ ਹੁੰਦਾ, ਇਸ ਨੂੰ ਉਸੇ ਤਰ੍ਹਾਂ ਹੀ ਨੀਚੇ ਲਿਖ ਲੈਣਾ ਹੈ। ਫਿਰ ਛੇ ਨੂੰ ਦੋ ਨਾਲ ਕਰਾਂਗੇ ਤਿੰਨ, ਦੋ ਤੀਹ ਛੇ। ਹੁਣ ਅਸੀਂ ਦੇਖ ਰਹੇ ਹਾਂ ਇੱਥੇ ਇੱਕ ਤਿੰਨ ਤਿੰਨ, ਯਾਨੀ ਕਿ ਦੋ ਨਾਲ ਡਿਵਾਈਡ ਨਹੀਂ ਹੋਏਗਾ। ਹੁਣ ਸਿੱਧਾ ਤਿੰਨ ਤੇ ਆ ਜਾਵਾਂਗੇ, ਇੱਕ ਦਾ ਇੱਕ ਲਿਖ ਲਾਂਗੇ, ਤਿੰਨ ਏਕਮ ਤਿੰਨ, ਤਿੰਨ ਏਕਮ ਤਿੰਨ। ਤਾਂ ਸਾਡੇ ਪਾਸ ਹੁਣ ਜਿਹੜਾ ਅਭਾਜ ਸੰਖਿਆਵਾਂ ਆਈਆਂ ਨੇ ਦੋ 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 ਤਿੰਨ, ਅਸੀਂ ਇਹਨਾਂ ਦਾ ਆਪਸ ਵਿੱਚ ਮਲਟੀਪਲਾਈ ਕਰਾਂਗੇ। ਅੱਠ ਬਾਰਾਂ ਚੌਵੀ ਦਾ ਲਘੁਤਮ ਸਮਾਵਰਤਯ ਹੈ ਦੋ ਗੁਣਾ ਦੋ ਗੁਣਾ ਦੋ ਗੁਣਾ ਤਿੰਨ। ਦੋ ਦੂਣੀ ਚਾਰ, ਚਾਰ ਨੂੰ ਫਿਰ ਦੋ ਨਾਲ ਕੀਤੀ, ਚਾਰ ਦੂਣੀ ਅੱਠ, ਅੱਠ ਤੀਆ ਚੌਵੀ। ਐਲ ਸੀ ਲਘੁਤਮ ਸਮਾਵਰਤ, ਜਿਹਨੂੰ ਅਸੀਂ ਐਲ ਸੀ ਐਮ ਵੀ ਕਹਿੰਦੇ ਹਾਂ ਇੰਗਲਿਸ਼ 'ਚ, lowest common multiple, ਲਘੁਤਮ ਸਮਾਵਰਤ, ਸਭ ਤੋਂ ਛੋਟਾ ਗੁਣਜ ਜਿਹੜਾ ਅਸੀਂ ਆਪਾਂ ਨੇ ਕੱਢਿਆ ਹੈ ਅੱਠ ਬਾਰਾਂ ਚੌਵੀ। ਇਹ ਤਿੰਨੋਂ ਜਿਹੜੀਆਂ ਸੰਖਿਆਵਾਂ ਨੇ ਉਹਨਾਂ ਦਾ ਸਾਂਝਾ ਸਭ ਤੋਂ ਛੋਟਾ ਗੁਣਜ ਕੀ ਹੈ? ਚੌਵੀ, ਯਾਨੀ ਕਿ ਐਲ ਸੀ ਐਮ ਕਿੰਨਾ ਹੈ? ਚੌਵੀ। ਹੁਣ ਪੰਦਰਾਂ ਤੇ ਵੀਹ ਦਾ ਲਘੁਤਮ ਸਮਾਵਰਤਕ ਭਾਗ ਵਿਧੀ ਨਾਲ ਉਸੇ ਤਰ੍ਹਾਂ ਹੀ ਕਰਾਂਗੇ। ਪੰਦਰਾਂ ਤੇ ਵੀਹ, ਇਹ ਅਸੀਂ ਅਭਿਆਸ ਤਿੰਨ ਪੁਆਇੰਟ ਤਿੰਨ ਵਿੱਚੋਂ ਲੈ ਰਹੇ ਹਾਂ। ਇੱਕ ਸਵਾਲ ਸਭ ਤੋਂ ਪਹਿਲਾਂ ਦੋ ਨਾਲ ਕਰਾਂਗੇ। ਪੰਦਰਾਂ ਦੋ ਤੇ ਨਹੀਂ ਜਾਂਦਾ, ਇਹ ਸਾਨੂੰ ਕਿਵੇਂ ਪਤਾ ਲੱਗਿਆ? ਕਿਉਂਕਿ ਪਿੱਛੇ ਪੰਜ ਹੈ, ਇਹ ਦੋ ਨਾਲ ਡਿਵਾਈਡ ਨਹੀਂ ਹੁੰਦਾ। ਤੇ ਜ਼ੀਰੋ, ਇਹਦੇ ਪਿੱਛੇ ਜ਼ੀਰੋ ਹੈ, ਵੀਹ ਯਾਨੀ ਕਿ ਦਸ ਦੂਣਾ ਵੀਹ। ਫਿਰ ਤੋਂ ਦੋ ਨਾਲ ਕਰਾਂਗੇ ਕਿਉਂਕਿ ਦੋ ਦੇ ਪਹਾੜੇ ਵਿੱਚ ਦਸ ਆਉਂਦਾ ਹੈ, ਦੋ ਪੰਜ ਦਸ। ਹੁਣ ਅਸੀਂ ਦੇਖ ਰਹੇ ਹਾਂ ਤਿੰਨ ਦੀ ਵਾਰੀ ਹੈ, ਪੰਦਰਾਂ ਜਿਹੜਾ ਹੈਗਾ ਤਿੰਨ ਦੇ ਪਹਾੜੇ ਚ ਆਉਂਦਾ ਹੈ, ਤਿੰਨ ਪੰਜ ਪੰਦਰਾਂ, ਪੰਜ ਨਹੀਂ ਆਉਂਦਾ, ਉਸ ਨੂੰ ਇਸੇ ਤਰ੍ਹਾਂ ਹੀ ਲਿਖ ਲਾਂਗੇ, ਨੀਚੇ ਉਤਾਰ ਲਾਂਗੇ ਅਗਲੇ ਸਟੈਪ 'ਚ। ਹੁਣ ਪੰਜ ਨਾਲ ਕਰਾਂਗੇ, ਪੰਜ ਏਕਮ ਪੰਜ, ਪੰਜ ਏਕਮ ਪੰਜ। ਤਾਂ ਸਾਡੇ ਪਾਸ ਆ ਗਈ ਸੰਖਿਆਵਾਂ ਜਿਹੜੇ ਅੰਕ ਆਏ ਹਨ ਦੋ ਦੋ ਤਿੰਨ ਪੰਜ। ਹੁਣ ਅਸੀਂ ਇਹਨਾਂ ਦਾ ਲਘੁਤਮ ਸਮਾਵਰਤਕ ਲਿਖਦੇ ਹਾਂ। ਪੰਦਰਾਂ ਵੀਹ ਦਾ ਲਘੁਤਮ ਸਮਾਵਰਤ ਹੈ ਦੋ ਗੁਣਾ ਦੋ ਗੁਣਾ ਤਿੰਨ ਗੁਣਾ ਪੰਜ। ਦੋ ਦੂਣੀ ਚਾਰ, ਚਾਰ ਨੂੰ ਤਿੰਨ ਨਾਲ ਕਰਾਂਗੇ, ਚਾਰ ਤੀਏ ਬਾਰਾਂ, ਬਾਰਾਂ ਨੂੰ ਹੁਣ ਪੰਜ ਨਾਲ ਕਰਾਂਗੇ, ਬਾਰਾਂ ਪੰਜੇ ਸੱਠ। ਦੋ ਦੂਣੀ ਚਾਰ, ਚਾਰ ਨੂੰ ਫਿਰ ਤਿੰਨ ਨਾਲ ਕੀਤੀ, ਚਾਰ ਤੀਏ ਬਾਰਾਂ, ਬਾਰਾਂ ਨੂੰ ਫਿਰ ਪੰਜ ਨਾਲ ਕੀਤੀ, ਬਾਰਾਂ ਪੰਜੇ ਸੱਠ।
ਯਾਨੀ ਕਿ ਸਾਡਾ L C M ਆਇਆ ਸੱਠ। ਪੰਦਰਾਂ ਵੀਹ ਦਾ ਸਾਂਝਾ ਗੁਣਜ ਸੱਠ ਹੈ, ਸਭ ਤੋਂ ਛੋਟਾ ਸਾਂਝਾ ਗੁਣਜ ਸੱਠ ਹੈ, lowest common multiple। ਹੁਣ ਇੱਕ ਸਵਾਲ ਅਸੀਂ ਅਭਿਆਸ ਤਿੰਨ ਪੁਆਇੰਟ ਤਿੰਨ ਦਾ ਹੋਰ ਲੈਂਦੇ ਹਾਂ। ਤੀਹ, ਪੰਤਾਲੀ, ਪੰਜਾਹ। ਤੀਹ, ਪੰਤਾਲੀ, ਪੰਜਾਹ। ਪਹਿਲਾਂ ਦੋ ਨਾਲ ਕਰਾਂਗੇ, ਕਿਉਂਕਿ ਹਮੇਸ਼ਾ ਦੋ ਤੋਂ ਹੀ ਸ਼ੁਰੂਆਤ ਕਰਨੀ ਹੈ ਜੇ ਦੋ ਨਾਲ ਡਿਵਾਈਡ ਹੁੰਦਾ ਹੈ। ਤੀਹ ਨੂੰ ਦੋ ਨਾਲ ਡਿਵਾਈਡ ਕੀਤਾ ਪੰਦਰਾਂ, ਪੰਤਾਲੀ ਦਾ ਪੰਤਾਲੀ ਲਿਖਾਂਗੇ। ਪੰਜਾਹ ਨੂੰ ਦੋ ਨਾਲ ਡਿਵਾਈਡ ਕੀਤਾ ਪੱਚੀ। ਹੁਣ ਅਸੀਂ ਦੇਖਦੇ ਹਾਂ ਦੋ ਨਾਲ ਡਿਵਾਈਡ ਨਹੀਂ ਹੋਏਗਾ ਤਾਂ ਤਿੰਨ ਅੰਕ ਲੈਂਦੇ ਹਾਂ। ਤਿੰਨ ਪੰਜ ਪੰਦਰਾਂ, ਪੰਤਾਲੀ ਨੂੰ ਤਿੰਨ ਨਾਲ ਭਾਗ ਕੀਤੀ ਪੰਦਰਾਂ, ਪੱਚੀ ਡਿਵਾਈਡ ਨਹੀਂ ਹੋਏਗਾ ਤਿੰਨ ਨਾਲ ਤਾਂ ਪੱਚੀ ਐਸ ਸੱਚ ਨਿਚਲੇ ਸਟੈਪ 'ਚ ਲਿਆਵਾਂਗੇ। ਫਿਰ ਤੋਂ ਤਿੰਨ ਨਾਲ ਕਰਾਂਗੇ, ਕਿਉਂਕਿ ਤਿੰਨ ਪੰਜ ਪੰਦਰਾਂ ਹੁੰਦਾ ਹੈ, ਤਿੰਨ ਦੇ ਪਹਾੜੇ 'ਚ ਪੰਜ ਨਹੀਂ ਆਉਂਦਾ, ਇਸ ਨੂੰ ਨੀਚੇ ਐਸ ਸੱਚ ਉਤਾਰ ਲਾਂਗੇ। ਪੰਦਰਾਂ ਨੂੰ ਤਿੰਨ ਨਾਲ ਭਾਗ ਕੀਤੀ ਪੰਜ ਤੇ ਪੱਚੀ। ਹੁਣ ਅਸੀਂ ਪੰਜ ਨਾਲ ਕਰਾਂਗੇ। ਪੰਜ ਇੱਕ ਪੰਜ, ਪੰਜ ਇੱਕ ਪੰਜ, ਪੰਜ ਪੰਜ ਪੱਚੀ। ਹਜੇ ਪੰਜ ਹੋਰ ਬਾਕੀ ਹੈ, ਫਿਰ ਤੋਂ ਪੰਜ ਨਾਲ ਕਰਾਂਗੇ। ਇਹ ਕਰਦੇ ਜਾਵਾਂਗੇ ਜਦ ਤੱਕ ਸਾਰੇ ਅੰਕ ਨੀਚੇ ਇੱਕ ਨਹੀਂ ਹੋ ਜਾਂਦੇ। ਹੁਣ ਇੱਥੇ ਸਾਰੇ ਸਾਰੇ ਅੰਕ ਨੀਚੇ ਇੱਕ ਆ ਗਏ ਹਨ, ਤਾਂ ਹੁਣ ਅਸੀਂ ਇਹਨਾਂ ਦਾ ਲਘੁੱਤਮ ਸਮਾਵਰਤਕ ਲਿਖਾਂਗੇ। ਤੀਹ, ਪੰਤਾਲੀ, ਪੰਜਾਹ ਦਾ ਲਘੁੱਤਮ ਸਮਾਵਰਤਯ ਯਾਨੀ ਕਿ L C M ਹੈ ਦੋ ਗੁਣਾ ਤਿੰਨ ਗੁਣਾ ਤਿੰਨ, ਦੋ ਗੁਣਾ ਤਿੰਨ, ਤਿੰਨ ਗੁਣਾ ਤਿੰਨ, ਪੰਜ ਗੁਣਾ ਪੰਜ। ਹੁਣ ਮਲਟੀਪਲਾਈ ਕਰਾਂਗੇ। ਦੋ ਤੀਏ ਛੇ, ਛੇ ਨੂੰ ਤਿੰਨ ਨਾਲ ਮਲਟੀਪਲਾਈ ਕੀਤਾ ਛੇ ਤੀਏ ਅਠਾਰਾਂ, ਅਠਾਰਾਂ ਨੂੰ ਪੰਜ ਨਾਲ ਮਲਟੀਪਲਾਈ ਕੀਤਾ ਅਠਾਰਾਂ ਪੰਜ ਨੱਬੇ, ਨੱਬੇ ਨੂੰ ਪੰਜ ਨਾਲ ਕੀਤਾ ਚਾਰ ਸੌ ਪੰਜਾਹ। ਤਾਂ ਆਨਸਰ ਆਇਆ ਆਪਣਾ ਚਾਰ ਸੌ ਪੰਜਾਹ। ਤਾਂ ਬੱਚਿਓ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਲਘੁੱਤਮ ਸਮਾਵਰਤਕ ਭਾਗ ਵਿਧੀ ਨਾਲ ਯਾਨੀ ਕਿ L C M with division method ਨਾਲ ਸਮਝ ਆ ਗਿਆ ਹੋਊਗਾ। ਹੋਰ ਸਵਾਲ ਤੁਹਾਡੇ ਅਭਿਆਸ ਤਿੰਨ ਪੁਆਇੰਟ ਤਿੰਨ ਵਿੱਚ ਦਿੱਤੇ ਹੋਏ ਹਨ, ਉਹਨਾਂ ਨੂੰ ਜ਼ਰੂਰ ਕਰਨਾ ਤੇ ਇਹਨਾਂ ਦੀ ਪ੍ਰੈਕਟਿਸ ਕਰਨਾ। ਧੰਨਵਾਦ ਜੀ।